ਬਾਹਰ ਜਾ ਕੇ ਅਸੀਂ ਪੈਸੇ ਵੀ ਵੱਧ ਖਰਚ ਕਰਕੇ ਆਉਂਦੇ ਆ, ਟਾਈਮ ਵੀ ਬਰਬਾਦੀ ਹੁੰਦੀ ਆ। ਫਿਰ ਇੱਕ ਇਹਨਾਂ ਦਿਨਾਂ 'ਚ ਧੁੰਦ ਦਾ ਚੱਕਰ, ਕਈ ਕੁਛ ਹੁੰਦਾ, ਪਰਿਵਾਰਾਂ ਦੇ ਨਾਲ ਜਾਣਾ ਥੋੜ੍ਹਾ ਉਹ ਵੀ ਔਖਾ ਲੱਗਦਾ ਸਾਨੂੰ। ਸਿੰਗਲ ਐਂਟਰੀ ਬਿਲਕੁਲ ਬੰਦ ਕੀਤੀ ਹੈ ਜੀ, ਪਰਿਵਾਰ ਨਾਲ ਹੀ ਐਂਟਰੀ ਹੋਏਗੀ। ਫੈਮਿਲੀ ਐਂਟਰੀ ਰੱਖੀ ਆ, ਸਟੈਗ ਐਂਟਰੀ ਅਸੀਂ ਬੰਦ ਕੀਤੀ ਹੋਈ ਹੈ। ਪੂਰੀ ਸੁਰੱਖਿਆ ਦਾ ਧਿਆਨ ਰੱਖਿਆ ਗਿਆ, ਕਿਸੇ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਹੋਏਗੀ ਜੀ। 2000 ਰੁਪਈਆ ਅਸੀਂ ਐਂਟਰੀ ਰੱਖੀ ਆ ਕਪਲ ਦੀ। 18 ਸਾਲ ਤੋਂ ਜਿੰਨੇ ਬੱਚੇ ਘੱਟ ਹੋਣਗੇ, ਉਹ ਫ੍ਰੀ ਹੋਣਗੇ। ਬਿਲਕੁਲ ਜੀ, ਖਾਣ ਪੀਣ ਦਾ ਉਸੇ ਐਂਟਰੀ ਦੇ ਵਿੱਚ ਫ੍ਰੀ ਹੋਏਗਾ, ਐਂਟਰੀ ਤੋਂ ਇਲਾਵਾ ਹੋਰ ਕੋਈ ਵੀ ਫੀਸ ਨਹੀਂ ਲੱਗੇਗੀ। ਇਹ 'ਚ ਜੀ ਦੋ ਸਿੰਗਰ ਆ, ਇੱਕ ਕੁੜੀ ਅਲਾਈ ਸੋਲ ਆ, ਇੱਕ ਮੁੰਡਾ ਇੰਦਰਵੀਰ ਸਿੱਧੂ ਆ ਤੇ ਦੋ ਕਲਾਕਾਰ ਹੋਰ ਵੀ ਹੈਗੇ ਆ ਜਿਨ੍ਹਾਂ ਦੇ ਮੈਂ ਨਾਂ ਡਿਸਕਲੋਜ਼ ਨਹੀਂ ਅਜੇ ਕਰ।
ਨਾਮਵਰ ਨੇ?
ਨਾਮਵਰ।
ਨਵੇਂ ਸਾਲ ਦੀ ਆਮਦ ਹੋਣ ਜਾ ਰਹੀ ਹੈ ਅਤੇ ਹਰ ਵਿਅਕਤੀ ਚਾਹੁੰਦਾ ਹੈ ਕਿ ਨਵੇਂ ਸਾਲ ਤੇ ਆਪਣੇ ਪਰਿਵਾਰਾਂ ਨਾਲ ਉਹ ਵਕਤ ਬਿਤਾਏ ਅਤੇ ਨਵੇਂ ਸਾਲ ਨੂੰ ਉਹ ਇਸ ਤਰੀਕੇ ਨਾਲ welcome ਕਹੇ ਕਿ ਨਵੇਂ ਸਾਲ ਦੇ ਵਿੱਚ ਯਾਦਾਂ ਉਹ ਸਾਰੇ ਸਾਲ ਤਾਜ਼ੀਆਂ ਰਹਿਣ। ਆਮ ਕਰਕੇ ਬਟਾਲਾ ਦੇ ਲੋਕ ਪਾਰਟੀਆਂ ਵਿੱਚ ਇੰਜੋਏ ਕਰਨ ਵਾਸਤੇ ਆਪਣੇ ਪਰਿਵਾਰਾਂ ਸਮੇਤ ਜਾਂ ਤੇ ਅੰਮ੍ਰਿਤਸਰ ਜਾਂਦੇ ਸੀ, ਜਲੰਧਰ ਜਾਂਦੇ ਸੀ, ਲੁਧਿਆਣੇ ਜਾਂਦੇ ਸੀ, ਗੁਰਦਾਸਪੁਰ ਜਾਂਦੇ ਸੀ, ਪਰ ਇਸ ਵਾਰ ਬਟਾਲਾ ਵਾਸੀਆਂ ਵਾਸਤੇ ਵੱਡੀ ਖੁਸ਼ਖਬਰੀ ਹੈ ਕਿ ਉਹਨਾਂ ਵੱਲੋਂ ਆਪਣੇ ਪਰਿਵਾਰਾਂ ਸਮੇਤ ਬਟਾਲਾ ਵਿੱਚ ਹੀ ਨਵੇਂ ਸਾਲ ਨੂੰ welcome ਕੀਤਾ ਜਾਏਗਾ। ਇੱਕ ਵੱਡੀ ਪਾਰਟੀ ਕੀਤੀ ਜਾ ਰਹੀ ਹੈ ਉਹਨਾਂ ਵਾਸਤੇ ਅਰੇਂਜ Bella Vita hotel ਤੇ ਰਿਜ਼ੋਰਟ। ਤਸਵੀਰਾਂ ਮੈਂ ਸਾਂਝੀਆਂ ਕਰ ਦਿੰਦਾ ਹਾਂ। ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਇਸ ਹੋਟਲ ਦੇ ਜੋ ਮਾਲਕ ਹਨ ਕਿ ਉਹਨਾਂ ਨੇ ਇਹ ਈਵੈਂਟ ਜਿਹੜਾ ਅਰੇਂਜ ਕੀਤਾ ਹੈ, ਕਿਸ ਮਕਸਦ ਨਾਲ ਕੀਤਾ ਹੈ, ਕੀ ਕੁਝ ਇੱਥੇ ਮੁਹੱਈਆ ਹੋਏਗਾ ਪਰਿਵਾਰਾਂ ਦੇ ਵਾਸਤੇ ਅਤੇ ਲੋਕੇਸ਼ਨ ਵੀ ਤੁਹਾਨੂੰ ਦੱਸਾਂਗੇ ਤਾਂ ਕਿ ਤੁਸੀਂ ਪਰਿਵਾਰਾਂ ਸਮੇਤ ਇੱਥੇ ਆ ਕੇ ਆਪਣੀ ਬੁਕਿੰਗ ਕਰਾ ਸਕੋ ਅਤੇ ਨਵੇਂ ਸਾਲ ਨੂੰ ਪਰਿਵਾਰਾਂ ਸਮੇਤ, ਬੱਚਿਆਂ ਸਮੇਤ welcome ਕਰ ਸਕੋ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ ਹੈ ਤੇ ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦਿਓ, ਕਿਉਂਕਿ ਸਾਰੇ ਲੋਕੇਸ਼ਨ ਪੁੱਛਦੇ ਆ।
ਨਾਮ ਜੀ ਮੇਰਾ ਸੁਖ ਗੋਰਾ ਵਾ ਜੀ। ਲੋਕੇਸ਼ਨ ਇਹ ਹੈਗੀ ਆ ਜੀ ਬਟਾਲਾ ਅੰਮ੍ਰਿਤਸਰ ਰੋਡ ਤੇ, ਅੰਮ੍ਰਿਤਸਰ ਰੋਡ ਨਜ਼ਦੀਕ, ਆਪਣੇ ਬਿਲਕੁਲ ਨਜ਼ਦੀਕ ਇਹ ਹੈਗੀ ਆ, ਨੈਕਸਾ ਦੀ ਜੋ ਏਜੰਸੀ ਆ ਉਹਦੇ ਨਜ਼ਦੀਕ ਹੈ ਜੀ।
ਹੁਣ ਘਸੀਟਪੁਰਾ ਵੀ ਲਾਗੇ ਪੈਂਦਾ?
ਬਿਲਕੁਲ, ਘਸੀਟਪੁਰਾ ਹਰਦੋ ਝੰਡੇ ਦੇ ਵਿੱਚ ਹੈ ਬਿਲਕੁਲ ਜੀ।
ਸੁੱਖ ਭਾਜੀ, ਸਭ ਤੋਂ ਪਹਿਲਾਂ ਇਹ ਈਵੈਂਟ ਜਿਹੜਾ ਤੁਸੀਂ ਰੱਖਿਆ ਹੈ, ਕਿੱਦਾਂ ਆਈਡੀਆ ਤੁਹਾਡੇ ਦਿਮਾਗ 'ਚ ਆਇਆ? ਕਿਉਂਕਿ ਬਹੁਤ ਸਾਰੇ ਲੋਕ ਬਾਹਰ ਜਾਂਦੇ ਪਰਿਵਾਰਾਂ ਸਮੇਤ, ਤੁਸੀਂ ਕਿਸ ਤਰ੍ਹਾਂ ਸੋਚਿਆ ਕਿ ਬਟਾਲੇ ਨੂੰ ਐਤਕਾਂ ਤੋਹਫਾ ਦੇਣਾ?
ਅਸੀਂ ਆਪ ਖੁਦ ਬਾਹਰ ਜਾ ਕੇ ਮਨਾਉਂਦੇ ਰਹੇ ਹਾਂ ਜੀ ਹਰ ਸਾਲ, ਤੇ ਬਾਹਰ ਜਾ ਕੇ ਅਸੀਂ ਪੈਸੇ ਵੀ ਵੱਧ ਖਰਚ ਕਰਕੇ ਆਉਂਦੇ ਆ, ਟਾਈਮ ਵੀ ਬਰਬਾਦੀ ਹੁੰਦੀ ਆ। ਫਿਰ ਇੱਕ ਇਹਨਾਂ ਦਿਨਾਂ 'ਚ ਧੁੰਦ ਦਾ ਚੱਕਰ, ਕਈ ਕੁਛ ਹੁੰਦਾ, ਪਰਿਵਾਰਾਂ ਦੇ ਨਾਲ ਜਾਣਾ ਥੋੜ੍ਹਾ ਉਹ ਵੀ ਔਖਾ ਲੱਗਦਾ ਸਾਨੂੰ।
ਇੱਥੇ ਪਰਿਵਾਰਾਂ ਸਮੇਤ ਹੀ ਕੋਈ ਆ ਸਕਦਾ ਜਾਂ ਕੋਈ ਸਿੰਗਲ ਐਂਟਰੀ ਵੀ ਹੋਏਗੀ?
ਸਿੰਗਲ ਐਂਟਰੀ ਬਿਲਕੁਲ ਬੰਦ ਕੀਤੀ ਹੈ ਜੀ, ਪਰਿਵਾਰ ਨਾਲ ਹੀ ਐਂਟਰੀ ਹੋਏਗੀ। ਫੈਮਿਲੀ ਐਂਟਰੀ ਰੱਖੀ ਆ, ਸਟੈਗ ਐਂਟਰੀ ਅਸੀਂ ਬੰਦ ਕੀਤੀ ਹੋਈ ਹੈ।
ਇਸ ਤੋਂ ਪਹਿਲਾਂ ਕਿ ਮੈਂ ਈਵੈਂਟ ਬਾਰੇ ਪੁੱਛਾਂ, ਸਭ ਤੋਂ ਪਹਿਲਾਂ ਜਦੋਂ ਪਰਿਵਾਰਾਂ ਦੀ ਗੱਲ ਆਉਂਦੀ ਹੈ, ਹਰ ਬੰਦਾ ਅਸੀਂ ਵੀ ਚਾਹੁੰਦੇ ਹਾਂ ਕਿ ਉਹਦੀ ਸੁਰੱਖਿਆ ਦਾ ਪੂਰਾ ਇੰਤਜ਼ਾਮ ਹੋਏ, ਕਿਉਂਕਿ ਬੱਚੇ ਹੁੰਦੇ ਆ, ਵਾਈਫ ਹੁੰਦੇ ਆ ਜਾਂ ਅਦਰ ਫੈਮਿਲੀ ਮੈਂਬਰ ਨਾਲ ਆਉਂਦੇ ਆ। ਫਿਰ ਸੁਰੱਖਿਆ ਨੂੰ ਲੈ ਕੇ ਸਭ ਤੋਂ ਪਹਿਲਾਂ ਤੁਹਾਡੇ ਵੱਲੋਂ ਕੀ ਇੱਥੇ ਅਰੇਂਜਮੈਂਟ ਕੀਤੇ ਗਏ ਆ, ਕਿਉਂਕਿ ਈਵੈਂਟ ਵੀ ਰਾਤ ਚੱਲੇਗਾ?
ਸੁਰੱਖਿਆ ਜੀ, ਬਾਊਂਸਰ ਵੀ ਹੋਣਗੇ, ਪੰਜਾਬ ਪੁਲਿਸ ਵੀ ਹੋਏਗੀ, ਪੂਰੀ ਸੁਰੱਖਿਆ ਦਾ ਧਿਆਨ ਰੱਖਿਆ ਗਿਆ, ਕਿਸੇ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਹੋਏਗੀ।
ਤੇ ਜਿਹੜੀ ਇੱਥੇ ਟਿਕਟ ਰੱਖੀ ਗਈ ਹੈ ਕਪਲ ਵਾਸਤੇ, ਉਹ ਕਿੰਨੀ ਰੱਖੀ ਗਈ ਹੈ? ਉਸ ਵਿੱਚ ਕੀ ਕੀ ਤੁਸੀਂ ਦੇ ਰਹੇ ਹੋ?
ਉਹ 'ਚ ਜੀ 2000 ਰੁਪਈਆ ਅਸੀਂ ਐਂਟਰੀ ਰੱਖੀ ਆ ਕਪਲ ਦੀ। 18 ਸਾਲ ਤੋਂ ਜਿੰਨੇ ਬੱਚੇ ਘੱਟ ਹੋਣਗੇ, ਉਹ ਫ੍ਰੀ ਹੋਣਗੇ।
ਖਾਣ ਪੀਣ ਵਾਸਤੇ ਕੀ ਅਰੇਂਜਮੈਂਟ ਹੈ ਔਰ ਉਹ ਫ੍ਰੀ ਮਿਲੇਗਾ, ਇਸ ਐਂਟਰੀ ਦੇ ਵਿੱਚ ਹੀ ਮਿਲੇਗਾ?
ਬਿਲਕੁਲ ਜੀ, ਖਾਣ ਪੀਣ ਦਾ ਉਸੇ ਐਂਟਰੀ ਦੇ ਵਿੱਚ ਫ੍ਰੀ ਹੋਏਗਾ। ਐਂਟਰੀ ਤੋਂ ਇਲਾਵਾ ਹੋਰ ਕੋਈ ਵੀ ਫੀਸ ਨਹੀਂ ਲੱਗੇਗੀ, ਨਾ ਕੋਈ ਪੈਸਾ ਲਿਆ ਜਾਏਗਾ।
ਹੁਣ ਇਹ ਵੀ ਦੱਸ ਦਈਏ ਕਿ ਇਸ ਇਵੈਂਟ ਵਿੱਚ ਕਿਹੜੇ-ਕਿਹੜੇ ਸਿੰਗਰ ਆ ਰਹੇ ਆ ਜੋ ਕਿ ਦਰਸ਼ਕਾਂ ਨੂੰ ਐਂਟਰਟੇਨ ਕਰਨਗੇ, ਮਨੋਰੰਜਨ ਕਰਨਗੇ, ਤਾਂ ਕਿ ਜਿਹੜੇ ਪਰਿਵਾਰਾਂ ਸਮੇਤ ਆਏ ਆ ਉਹ ਨਵੇਂ ਸਾਲ ਨੂੰ ਵਧੀਆ ਤਰੀਕੇ ਨਾਲ ਉਹ ਇੰਜੋਏ ਕਰ ਸਕਣ।
ਇਹ 'ਚ ਜੀ ਦੋ ਸਿੰਗਰ ਆ, ਇੱਕ ਕੁੜੀ ਇਲਾਹੀ ਸੋਹਲ ਆ, ਇੱਕ ਮੁੰਡਾ ਇੰਦਰਵੀਰ ਸਿੱਧੂ ਆ, ਤੇ ਦੋ ਕਲਾਕਾਰ ਹੋਰ ਵੀ ਹੈਗੇ ਆ ਜਿਨ੍ਹਾਂ ਦੇ ਮੈਂ ਨਾਂ ਡਿਸਕਲੋਜ਼ ਨਹੀਂ ਅਜੇ ਕਰ ਨਾਮਵਰ।
ਨਾਮਵਰ ਨੇ? ਪਰ ਗੋਰਾ ਭਾਜੀ, ਲੋਕ ਤੇ ਚਾਹੁੰਦੇ ਕਿ ਨਾਮਵਰ ਸਿੰਗਰਾਂ ਦਾ ਨਾਂ ਦੱਸ ਕੇ ਅਸੀਂ ਐਂਟਰੀ ਜ਼ਿਆਦਾ ਲਈਏ ਤੇ ਮਤਲਬ ਵੀ ਲੋਕ ਜ਼ਿਆਦਾ ਆਉਣ। ਤੁਸੀਂ ਇੱਕ ਸਰਪ੍ਰਾਈਜ਼ ਦੇ ਰਹੇ ਹੋ ਪਹਿਲੀ ਵਾਰੀ ਕਰਕੇ।
ਮੈਂ ਜੀ ਇਹ ਚੀਜ਼ ਦਾ ਸਰਪ੍ਰਾਈਜ਼ ਰੱਖਿਆ ਵਾ ਕਿ ਮੈਂ ਜ਼ਿਆਦਾ ਐਂਟਰੀ ਵੀ ਨਹੀਂ ਰੱਖੀ, 400 ਬੰਦੇ ਦੀ ਅਸੀਂ ਗੈਦਰਿੰਗ ਕਰਕੇ ਚੱਲੇ ਆ। ਜੇ ਮੈਂ ਨਾਮਵਰ ਸਿੰਗਰਾਂ ਦੇ ਨਾਮ ਲੈ ਤੇ ਹੋ ਸਕਦਾ ਕਿ ਇੱਥੇ ਮੇਰੇ ਕੋਲ ਕਰਾਊਡ ਸਾਂਭਣਾ ਔਖਾ ਹੋ ਜੇ।
ਖਾਣ ਵਿੱਚ ਵੈਜ ਜਾਂ ਨਾਨ ਵੈਜ ਕੀ ਕੀ ਵੈਰਾਈਟੀ ਦੇ ਰਹੇ ਹੋ? ਕਿਉਂਕਿ ਲੋਕ ਖਾਣ ਪੀਣ ਦੇ ਵੀ ਸ਼ੌਕੀਨ ਹੁੰਦੇ ਆ ਕਿ ਨਵਾਂ ਸਾਲ ਮਨਾਉਣਾ ਤੇ ਅਸੀਂ ਪਰਿਵਾਰਾਂ ਨਾਲ ਜਾ ਕੇ ਕੋਈ ਛਕਣਾ ਵੀ ਹੈ, ਕੋਈ ਖਾਣਾ ਵੀ ਹੈ ਤੇ ਫਿਰ ਇੰਜੋਏ ਕਰਨਾ।
ਵੈਜ ਤੇ ਨਾਨ ਵੈਜ ਦੋਨੋਂ ਹੀ ਆ ਜੀ। ਸੱਤ ਤੋਂ ਅੱਠ ਤਰ੍ਹਾਂ ਦੇ ਸਨੈਕਸ ਹੋਣਗੇ ਵੈਜ 'ਚ, ਉਹਦੇ ਵਿੱਚ ਇਨਕਲੂਡ ਆਪਣੇ ਨਾਨ ਵੈਜ ਵੀ ਹੋਣਗੇ। ਨਾਨ ਵੈਜ ਦੀ ਵੀ ਪੂਰੀ ਆਪਾਂ ਖਿਆਲ ਰੱਖਿਆ ਹੋਇਆ ਕਿ ਕਿਸੇ ਨੂੰ ਕੋਈ ਕਮੀ ਨਾ ਲੱਗੇ, ਤੇ ਵੈਜ ਦੇ ਵਿੱਚ ਵੀ ਖਿਆਲ ਰੱਖਿਆ ਕਿਸੇ ਨੂੰ ਕੋਈ ਕਮੀ ਨਾ ਲੱਗੇ।
ਥੋੜ੍ਹੀ ਟਾਈਮਿੰਗ ਦੱਸ ਦਿਓ, ਇਹ ਸ਼ੋਅ ਜਿਹੜਾ ਚੱਲ ਰਿਹਾ, ਇਵੈਂਟ ਚੱਲ ਰਿਹਾ, ਇਹਦੀ ਟਾਈਮਿੰਗ ਕੀ ਹੋਏਗੀ?
ਟਾਈਮਿੰਗ ਇਹਦੀ 8 ਤੋਂ 12 ਰਹੇਗੀ ਜੀ। 8 ਵਜੇ ਤੋਂ ਲੈ ਕੇ 12 ਵਜੇ ਤੱਕ ਇਹਦੀ ਟਾਈਮਿੰਗ ਰਹੇਗੀ।
ਆਪਣੇ ਲਫ਼ਜ਼ਾਂ ਵਿੱਚ ਬਟਾਲਾ ਵਾਸੀਆਂ ਨੂੰ ਜਾਂ ਸਮੁੱਚੇ ਜ਼ਿਲ੍ਹਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਅੱਜ ਸਾਡੇ ਚੈਨਲ ਦੇ ਜ਼ਰੀਏ?
ਵੇਖੋ ਜੀ, ਮੈਂ ਤੇ ਇਹੀ ਕਹਿਣਾ ਚਾਹੂੰਗਾ, ਇੱਕ ਵਾਰੀ ਮੈਂ ਇਹ ਪਹਿਲੀ ਵਾਰੀ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਤੇ ਜੇ ਜਿੰਨਾ ਹੋ ਮੇਰਾ ਸਾਥ ਦਿਓ ਕਿ ਮੇਰਾ ਹੌਸਲਾ ਥੋੜ੍ਹਾ ਜਿਹਾ ਵਧਾਓ ਕਿ ਅਸੀਂ ਇਹ ਅਗਲੀ ਵਾਰੀ ਇਹਦੇ ਨਾਲੋਂ ਹੋਰ ਵੀ ਵਧੀਆ ਕਰਨ ਜਾਈਏ। ਤੇ ਜਿੰਨਾ ਸਾਥ ਦਿਓਗੇ, ਮੈਂ ਉਨਾ ਹੀ ਬਟਾਲਾ ਵਾਸੀਆਂ ਦਾ, ਗੁਰਦਾਸਪੁਰ ਵਾਸੀਆਂ ਦਾ, ਲਾਗੇ ਆਪਣੇ ਪਿੰਡ ਜਿੰਨੇ ਸਾਡੇ ਆ, ਸਾਰਿਆਂ ਦਾ ਬਹੁਤ ਧੰਨਵਾਦੀ ਹੋਵਾਂਗਾ।
ਤੋ Bella Vita hotel ਵੱਲੋਂ ਔਰ ਸਾਡੇ ਵੱਲੋਂ ਵੀ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਇਸ ਵਾਰ ਜੋ ਨਿਊ ਈਅਰ ਦੀ ਪਾਰਟੀ ਬਟਾਲਾ ਵਿੱਚ ਰੱਖੀ ਗਈ ਹੈ, ਇੱਕ ਨਹੀਂ, ਦੋ ਨਹੀਂ, ਚਾਰ ਸਿੰਗਰ ਤੁਹਾਡਾ ਮਨੋਰੰਜਨ ਕਰਨਗੇ। ਦੋ ਸਿੰਗਰ ਤੁਸੀਂ ਬੋਰਡ ਤੇ ਵੇਖ ਸਕਦੇ ਹੋ, ਇਲਾਹੀ ਸੋਹਲ, ਇੰਦਰਬੀਰ ਸਿੱਧੂ, ਉਹਨਾਂ ਦਾ ਪੂਰਾ ਗਰੁੱਪ ਲੱਗੇਗਾ। ਪਰ ਦੋ ਸਿੰਗਰ ਸਾਡੇ ਭਾਜੀ ਕਹਿੰਦੇ ਆ ਕਿ ਸਰਪ੍ਰਾਈਜ਼ ਨੇ, ਵੱਡੇ ਨਾਂ ਨੇ, ਪਰ ਮੈਂ ਚਾਹੁੰਦਾ ਕਿ ਲੋਕ ਜਿਹੜੇ ਇੱਥੇ ਆਉਣ, ਉਹਨਾਂ ਨੂੰ ਇੱਕ ਨਵੇਂ ਸਾਲ ਦਾ ਸਰਪ੍ਰਾਈਜ਼ ਮਿਲੇ, ਨਵੇਂ ਸਾਲ ਦਾ ਤੋਹਫਾ ਮਿਲੇ। ਵੱਡੀ ਗੱਲ ਇਹ ਹੈ ਕਿ ਪਰਿਵਾਰਾਂ ਦੀ ਐਂਟਰੀ ਹੈ, ਕਪਲ ਆ ਸਕਦੇ ਨੇ ਔਰ 18 ਸਾਲ ਤੋਂ ਛੋਟੇ ਜਿੰਨੇ ਬੱਚੇ ਹੈ ਉਹਨਾਂ ਦੀ ਕੋਈ ਇੱਥੇ ਫੀਸ ਨਹੀਂ ਹੋਏਗੀ, ਖਾਣਾ ਪੀਣਾ ਫ੍ਰੀ ਹੋਏਗਾ। ਔਰ ਦੂਸਰੀ ਵੱਡੀ ਗੱਲ ਜੋ ਅਸੀਂ ਪਰਿਵਾਰਾਂ ਨੂੰ ਲੈ ਕੇ ਚਿੰਤਤ ਹੁੰਦੇ ਹਾਂ ਕਿ 8 ਤੋਂ ਲੈ ਕੇ 12 ਵਜੇ ਤੱਕ ਇਵੈਂਟ ਹੈ, ਸੁਰੱਖਿਆ ਦਾ ਵੱਡਾ ਇੰਤਜ਼ਾਮ ਹੈ, ਕੋਈ ਵੀ ਹੁੱਲੜਬਾਜ਼ੀ ਨਹੀਂ ਹੋਏਗੀ। ਸਾਡੇ ਵੱਲੋਂ ਵੀ ਬੇਨਤੀ ਹੈ ਕਿ ਪਰਿਵਾਰਾਂ ਸਮੇਤ ਇੱਥੇ ਪਹੁੰਚੋ ਤਾਂ ਕਿ ਇਹਨਾਂ ਦਾ ਜਿਹੜਾ ਅਰੇਂਜਮੈਂਟ ਹੈ ਅਗਲੀ ਵਾਰ ਕਹਿੰਦੇ ਦੁੱਗਣਾ ਕਰਨਾ ਹੈ। ਜੇ ਲੋਕਾਂ ਦਾ ਪਿਆਰ ਸਾਨੂੰ ਮਿਲੇਗਾ, ਬਟਾਲਾ ਵਾਸੀ ਰੱਜ ਕੇ ਪਿਆਰ ਦੇਣਗੇ, ਅਸੀਂ ਵੀ ਇਹ ਮੰਨਦੇ ਹਾਂ।